ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਸਪੈਸ਼ਲ ਵੀਡੀਓ ਨੈੱਕ ਡਿਜ਼ਾਈਨ ਦੀ ਲੈ ਕੇ ਆਏ ਆਂਗੇ। ਇਹ ਆਪਣਾ ਜਿਹੜਾ ਸੂਟ ਹੈ ਜੀ, ਇਹ ਜਾਰਜੱਟ ਦਾ। ਇਹਦੀ ਆਪਾਂ ਦੇਖੋ ਕਟਿੰਗ ਤਾਂ ਕਰ ਲਈ ਹੈ, ਨੀਚੇ ਲਾਈਨਿੰਗ ਲੱਗੀ ਹੈ ਇਹਦੇ। ਇਹਦੀ ਆਪਾਂ ਜੀ ਕਟਿੰਗ ਤਾਂ ਕਰ ਲਈ ਹੈ, ਹੁਣ ਆਪਾਂ ਇਹਦੀ ਜਿਹੜੀ ਵੀਡੀਓ ਨੈੱਕ ਡਿਜ਼ਾਈਨ ਦੀ ਹੈਗੀ ਉਹ ਨੈੱਕ ਬਣਾ ਕੇ ਦਿਖਾਵਾਂਗੇ ਆਪਾਂ। ਹੁਣ ਆਪਾਂ ਜੀ ਸੂਟ ਨੂੰ ਆ ਸੋਹਣਾ ਜਿਹਾ ਨੈੱਕ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ। ਆਪਾਂ ਜੀ ਕੋਈ ਵੀ ਸੂਟ ਹੋਵੇ ਉਹਨੂੰ ਹਨਾ, ਜਿਵੇਂ ਪਲੇਨ ਸੂਟ ਹੋਵੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਆਂਗੇ। ਹੁਣ ਜੀ ਆਪਾਂ ਇਹ 'ਤੇ ਬਣਾਉਣਾਗਾ ਨੈੱਕ ਡਿਜ਼ਾਈਨ। ਹੁਣ ਆਪਾਂ ਸਟਾਰਟ ਕਰਦੇ ਆਂ ਵੀ ਆਪਾਂ ਕਿਵੇਂ ਇਹਦਾ ਨੈੱਕ ਡਿਜ਼ਾਈਨ ਬਣਾਉਣਾਗਾ। ਸਭ ਤੋਂ ਪਹਿਲਾਂ ਜੀ ਆਪਾਂ ਇਹਦਾ ਪੈਟਰਨ ਕੱਟਦੇ ਆਂ। ਨੈੱਕ ਡਿਜ਼ਾਈਨ ਕਰਨ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਬੁਕਰਮ ਦੀ ਲੋੜ ਪਊਗੀ। ਇਹ ਤੇ ਜੀ ਹੁਣ ਆਪਾਂ ਪਹਿਲਾਂ ਪੈਟਰਨ ਆ ਜਿਹੜਾ ਉਹ ਕੱਟਾਂਗੇ। ਵੀ ਸ਼ੇਪ ਦਾ ਆਪਾਂ ਜਿਹੜਾ ਨੈੱਕ ਬਣਾਵਾਂਗੇ। ਹੁਣ ਜੀ ਆਪਾਂ ਇਹ ਜਿਹੜੀ ਹੈ ਬੁਕਰਮ ਲੈ ਲਈ। ਬੁਕਰਮ ਹੁਣ ਉਰੋਂ ਆਪਾਂ ਜਿਹੜਾ ਨੈੱਕ ਚੌੜਾ ਆਪਾਂ ਨਾ 2.5 ਇੰਚ ਰੱਖਾਂਗੇ। 2.5 ਇੰਚ ਤੇ ਨਿਸ਼ਾਨ ਲਗਾ ਲਿਆ ਆਪਾਂ ਨੇ। ਇਹ ਆਪਾਂ ਨੇ ਦੇਖੋ ਜੀ 2.5 ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਜਿਹੜੀ ਇਹਦੀ ਲੈਂਥ ਹੈਗੀ, ਲੈਂਥ ਇਹਦੀ ਆਪਾਂ ਰੱਖਾਂਗੇ 14.5 ਇੰਚ। ਵੀ ਸ਼ੇਪ ਦਾ ਬਣਾਉਣਾ ਆਪਾਂ ਨੇ, ਇੰਚੀ ਟੇਪ ਐਦਾਂ ਰੱਖਣਾ ਇੱਥੋਂ ਇੱਧਰ ਜੀ 14.5 ਇੰਚ ਤੇ ਨਿਸ਼ਾਨ ਲਗਾ ਲੈਣਾ ਆਪਾਂ ਨੇ। ਇੱਥੋਂ ਜਿਹੜਾ ਆਪਾਂ ਨੇ ਰੱਖਣਾ, ਇਹ ਆਪਾਂ ਜੀ ਸਿਰਫ ਅੱਧਾ ਕੁ ਇੰਚ ਚੌੜਾ ਰੱਖਣਾ ਆਪਾਂ ਨੇ ਇੱਥੋਂ ਨੈੱਕ, ਬਾਹਲਾ ਚੌੜਾ ਨਹੀਂ ਕਰਨਾ ਹੈਗਾ। ਇਹ ਆਪਾਂ ਜੀ ਅੱਧਾ ਕੁ ਇੰਚ, ਇੱਥੇ ਆਪਾਂ ਨੇ ਅੱਧਾ ਕੁ ਇੰਚ ਚੌੜਾ, ਜਦੋਂ ਆਪਾਂ ਇਹਨੂੰ ਖੋਲਾਂਗੇ ਜੀ 1 ਇੰਚ ਹੋ ਜਾਊਗਾ ਉਰੋਂ। ਇੱਥੋਂ ਆਪਾਂ ਅੱਧਾ ਕੁ ਇੰਚ ਦਾ ਨਿਸ਼ਾਨ ਲਗਾ ਲਿਆ। ਇੰਚੀ ਟੇਪ ਲੈ ਲਓ ਚਾਹੇ ਸਕੇਲ ਨਾਲ, ਆਪਾਂ ਜਿਹੜਾ ਇਹ ਸਿੱਧਾ ਕਰ ਲੈਣਾ ਨਿਸ਼ਾਨ ਇਸ ਤਰ੍ਹਾਂ, ਇਸ ਤਰ੍ਹਾਂ। ਆਪਾਂ ਦੇਖੋ ਇਹ ਚਾਹੇ ਸਕੇਲ ਵੀ ਲੈ ਸਕਦੇ ਹਾਂ, ਇਹ ਚਾਹੇ ਜੀ ਆਪਾਂ ਫੱਟੀ ਨਾਲ ਹਨਾ, ਚਾਹੇ ਜੀ ਆਪਾਂ ਸਕੇਲ ਨਾਲ ਹਨਾ ਐਦਾਂ ਨਿਸ਼ਾਨ ਲਗਾ ਸਕਦੇ ਆਂਗੇ। ਆਹ ਦੇਖੋ ਸਿੱਧਾ ਹੀ ਨਿਸ਼ਾਨ ਆਇਆ ਆਪਣਾ। ਹੁਣ ਆਪਾਂ ਜੀ ਆਹ ਉਰੋਂ ਲੈਣਾ ਹੈਗਾ 1-1 ਇੰਚ, 1-1 ਇੰਚ ਤੇ ਆਪਾਂ ਨੇ ਆਹ ਨਿਸ਼ਾਨ ਲਗਾ ਲੈਣਾ। ਇਹ ਵੀ ਆਪਾਂ ਫੱਟੀ ਨਾਲ ਜੀ ਇਹ ਸਿੱਧਾ ਕਰ ਲੈਣਾ। ਇੱਥੋਂ ਆਪਾਂ ਬਰੀਕ ਵੀ ਕਰ ਸਕਦੇ ਹਾਂ ਜੀ ਇਹਨੂੰ ਹਨਾ, ਵੀ ਕੋਈ ਉਹ ਨਹੀਂ ਹੈਗਾ, ਬਰੀਕ ਵੀ ਰੱਖ ਸਕਦੇ ਆਂਗੇ। ਆਪਾਂ 1-1 ਇੰਚ ਰੱਖ ਲਿਆ। ਹੁਣ ਆਪਾਂ ਜੀ ਇਹਦੀ ਕਰਾਂਗੇ ਕਟਿੰਗ।
ਹੁਣ ਜਿਹੜੇ ਪੈਟਰਨ ਦੀ ਆਪਾਂ ਕਰਦੇ ਹਾਂ ਕਟਿੰਗ, ਬਿਲਕੁਲ ਈਜ਼ੀ ਡਿਜ਼ਾਈਨ ਆ ਜੀ ਇਹ, ਇਹਨੂੰ ਬਾਹਲਾ ਟਾਈਮ ਵੀ ਨਹੀਂ ਲੱਗਦਾ ਹਨਾ ਬਣਨ ਨੂੰ, ਆਪਾਂ ਮਿੰਟਾਂ 'ਚ ਹੀ ਨੈਕ ਦਾ ਜਿਹੜਾ ਡਿਜ਼ਾਈਨ ਆ ਤਿਆਰ ਕਰ ਸਕਦੇ ਹਾਂ। ਇੱਥੋਂ ਬਸ ਆਪਾਂ ਨੇ ਫੜ ਕੇ ਰੱਖਣਾ ਇਸ ਤਰ੍ਹਾਂ ਜੀ। ਆਹ ਦੇਖੋ, ਦੇਖੋ ਇਸ ਤਰ੍ਹਾਂ ਆਪਣਾ ਜਿਹੜਾ ਇਹ ਪੈਟਰਨ ਆ ਕੱਟਿਆ ਗਿਆ। ਹੁਣ ਆਪਾਂ ਜੀ ਕੱਪੜਾ ਰੱਖ ਕੇ ਇਹ 'ਤੇ ਕਰਦੇ ਹਾਂ ਪ੍ਰੈਸ। ਹੁਣ ਆਪਾਂ ਨੇ ਨਾ ਆਹ ਫਾਲਤੂ ਕੱਪੜਾ ਕਮੀਜ਼ 'ਚੋਂ ਬਚਦਾ ਜਿਹੜਾ ਉਹ ਲੈ ਲੈਣਾ, ਉਹ 'ਤੇ ਆਪਾਂ ਹੁਣ ਜਿਹੜੀ ਨੈਕ ਦੀ ਪੇਸਟਿੰਗ ਕਰਾਂਗੇ। ਇਹਨੂੰ ਇਹਦੇ ਨਾਲ ਪੇਸਟ ਕਰ ਲੈਣਾ ਜੀ ਪ੍ਰੈਸ ਨਾਲ। ਐਕਸਟਰਾ ਕੱਪੜਾ ਜੀ ਜਿਹੜਾ ਆਪਾਂ ਨੇ ਨਾ ਇਹਦਾ ਕੱਟ ਦੇਣਾਗਾ, ਅੱਧਾ ਅੱਧਾ ਇੰਚ ਦਾ ਰੱਖ ਕੇ, ਕਿਉਂਕਿ ਆਪਾਂ ਇਹਨੂੰ ਐਦਾਂ ਫੋਲਡ ਕਰਾਂਗੇ ਨਾ ਇਹ ਕੱਪੜੇ ਤੇ ਹੁਣ ਕੱਚਾ ਕਰਾਂਗੇ। ਅੱਧਾ ਕੁ ਇੰਚ ਆਪਾਂ ਨੇ ਰੱਖ ਕੇ ਬਾਕੀ ਸਾਰਾ ਕੱਪੜਾ ਜਿਹੜਾ ਕੱਟ ਦੇਣਾ। ਹੁਣ ਆ ਇੱਥੇ ਆਪਾਂ ਇੱਧਰ ਜੀ ਸਿਲਾਈ ਲਗਾਉਣੇ ਆ, ਆ ਉਰੇ ਇੱਦਾਂ ਮੋੜ ਕੇ ਕੱਚਾ ਕਰ ਦਿਆਂਗੇ ਬਾਹਰਲੀ ਸਾਈਡ। ਇਸ ਤਰ੍ਹਾਂ ਆਪਾਂ ਨੇ ਇਹਤੇ ਕੱਚਾ ਲਗਾ ਲੈਣਾ ਹੈਗਾ। ਕਈ ਭੈਣਾਂ ਕੀ ਕਰਦੇ ਨੇ ਜੀ, ਕਈ ਵਾਰ ਇੱਥੇ ਨਾ ਫੈਵੀਕੋਲ ਨਾਲ ਵੀ ਮੋੜ ਲੈਂਦੇ ਨੇ, ਉਹ ਵੀ ਆਈਡੀਆ ਵਧੀਆ ਜੀ। ਆਪਾਂ ਬਸ ਇੱਧਰ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਕੱਚਾ ਆਪਾਂ ਨੇ ਜਿਹੜਾ ਇਹ ਕਰ ਲੈਣਾ ਹੈਗਾ। ਦੇਖੋ ਕੱਚਾ ਕਰ ਲਿਆ ਇਹਦਾ। ਹੁਣ ਆਪਾਂ ਇਹਦੇ ਜਿਹੜੇ ਸੈਂਟਰ 'ਚ ਲਗਾਵਾਂਗੇ ਟੱਕ ਜੀ। ਹੁਣ ਜਿਹੜਾ ਆਪਾਂ ਨੇ ਆ ਦੇਖੋ ਆਹ ਸੈਂਟਰ 'ਚ ਟੱਕ ਲਗਾਇਆ ਹੋਇਆ ਸੀ, ਇਹ ਸਿੱਧਾ ਪਾਸੇ ਹੀ ਰੱਖਣਾ ਆਪਾਂ ਨੇ ਇਹ ਇਸ ਤਰ੍ਹਾਂ ਇੱਧਰ ਇਹਦੇ ਜੀ। ਆਹ ਦੇਖੋ ਇੱਥੇ ਰੱਖ ਕੇ ਇੱਧਰ ਰੱਖਣਾ, ਜਿੱਥੇ ਆਪਣਾ ਸੈਂਟਰ ਆਉਂਦਾ ਜੀ ਆਹ ਸੀਗਾ, ਆਹ ਕਰੀਜ ਆਪਾਂ ਨੇ ਸੈਂਟਰ 'ਚ ਹੀ ਰੱਖਣੀ ਹੈ, ਇਹ ਆਪਾਂ ਸੈਂਟਰ 'ਚ ਹੀ ਰੱਖਣੀ ਹੈ ਜੀ ਕਰੀਜ਼। ਆਹ ਦੇਖੋ ਨੀਚੇ ਜੀ ਰੱਖ ਲੈਣਾ ਇਸ ਤਰ੍ਹਾਂ। ਹੁਣ ਜਿਵੇਂ ਜੀ ਆਹ ਜਿਹੜੀਆਂ ਹਨਾ ਆਉਂਦੇ ਨੇ ਪੈਨ, ਇਹ ਸੂਈਆਂ ਜੀ ਆਪਾਂ ਨੇ ਇੱਥੇ ਲਗਾ ਲੈਣੀਆਂ ਨੇ ਤਾਂ ਜੋ ਜਿਹੜਾ ਆਪਣਾ ਕੱਪੜਾ ਰਿਸਕੇ ਨਾ। ਸਭ ਤੋਂ ਪਹਿਲਾਂ ਜੀ ਇਹਦਾ ਆਪਾਂ ਸੈਂਟਰ ਕਰਕੇ ਨਾ ਇਹਦੇ ਇੱਥੇ ਲਗਾਵਾਂਗੇ। ਆਪਾਂ ਨੇ ਪੈਨਲ ਲਗਾਉਣੀ ਹੈ ਇਸ ਤਰ੍ਹਾਂ, ਕੱਪੜਾ ਸਹੀ ਹੋਵੇ ਬਸ। ਹੁਣ ਜੀ ਆਪਾਂ ਆਹ ਉਰੇ ਲਗਾਵਾਂਗੇ ਸਿਲਾਈ, ਆਹ ਉਰੇ ਸਿਲਾਈ ਲਗਾ ਦੇਣੀ ਇਸ ਤਰ੍ਹਾਂ। ਆਹ ਸਿਲਾਈ ਲਗਾਉਣ ਲੱਗੇ ਆਂਗੇ ਜੀ। ਇਸ ਤਰ੍ਹਾਂ ਆਪਾਂ ਨੇ ਇਹ ਸਿਲਾਈ ਲਗਾ ਲੈਣੀ ਹੈਗੀ। ਹੁਣ ਇੱਥੋਂ ਕੱਟ ਆ ਗਿਆ, ਇੱਥੋਂ ਆਪਾਂ ਐਂ ਮੋੜ ਕੇ ਇਹਦੀ ਸਿਲਾਈ ਲਗਾਵਾਂਗੇ। ਸਾਰੀ ਸਿਲਾਈ ਕੰਪਲੀਟ ਕਰ ਲੈਣੀ ਆਪਾਂ ਨੇ ਇਸੇ ਤਰ੍ਹਾਂ। ਹੁਣ ਆਪਾਂ ਆਹ ਐਕਸਟਰਾ ਕੱਪੜਾ ਜੀ ਅੱਧਾ ਅੱਧਾ ਇੰਚ ਇੱਥੋਂ ਰੱਖ ਕੇ ਨਾ ਬਾਕੀ ਦੀ ਇਹਦੀ ਕਟਿੰਗ ਕਰ ਦੇਣੀ ਆ। ਟੱਕ ਲਗਾਵਾਂਗੇ ਇੱਧਰ ਨੂੰ ਇੱਕ ਜੀ ਇੱਧਰ ਨੂੰ, ਤਾਂ ਜੋ ਜਿਹੜਾ ਆਪਾਂ ਹੁਣ ਅੰਦਰ ਮੋੜਾਂਗੇ, ਆ ਦੇਖੋ ਮੋੜਨ 'ਚ ਕੋਈ ਪ੍ਰੋਬਲਮ ਨਾ ਆਵੇ। ਹੁਣ ਆਪਾਂ ਇਹ 'ਤੇ ਕਰਾਂਗੇ ਜੀ ਪ੍ਰੈਸ ਇਸ ਤਰ੍ਹਾਂ। ਹੁਣ ਇਸ ਤਰ੍ਹਾਂ ਜੀ ਆਪਾਂ ਨੇ ਕਰ ਲੈਣੀ ਹੈ ਤੇ ਚੰਗੀ ਤਰ੍ਹਾਂ ਪ੍ਰੈਸ। ਹੁਣ ਜੀ ਆਪਾਂ ਦੇਖੋ ਆਹ ਉਰੇ ਕੱਚਾ ਲਗਾ ਲਿਆ, ਤਾਂ ਜੋ ਹੁਣ ਜਿਵੇਂ ਆਪਾਂ ਲੈਸ ਲਗਾਉਣੀ ਆ ਆਪਾਂ ਨੂੰ ਕੋਈ ਲੈਸ ਲਗਾਉਣ 'ਚ ਦਿੱਕਤ ਨਾ ਆਵੇ। ਹੁਣ ਆਪਾਂ ਜਿਹੜੀ ਆਹ ਲੈਸ ਹੈਗੀ ਐਦਾਂ ਅਟੈਚ ਕਰਨੀ ਹੈ। ਹੁਣ ਆਪਾਂ ਲੈਸ ਲਗਾਵਾਂਗੇ ਤੇ ਇਸ ਤਰ੍ਹਾਂ ਜੀ ਆਪਾਂ ਜਿਵੇਂ ਆਹ ਕਾਰਨਰ ਤੇ ਹੀ ਸਿਲਾਈ ਲਗਾਉਣੀ ਹੈ ਜੀ ਇਸ ਤਰ੍ਹਾਂ। ਬਹੁਤ ਸੋਹਣੀ ਲੱਗ ਰਹੀ ਹੈ ਲੈਸ ਲੱਗ ਕੇ। ਇੱਥੇ ਆਪਾਂ ਬੰਦ ਲਗਾਵਾਂਗੇ ਇਸ ਤਰ੍ਹਾਂ ਜੀ। ਹੁਣ ਇੱਕ ਸਾਈਡ ਤਾਂ ਲੈਸ ਆਪਾਂ ਨੇ ਲਗਾ ਲਈ ਜੀ, ਇਸੇ ਤਰ੍ਹਾਂ ਹੀ ਆਪਾਂ ਉਧਰਲੀ ਸਾਈਡ ਲੈਸ ਲਗਾਵਾਂਗੇ ਹੁਣ। ਆਹ ਦੇਖੋ ਜੀ, ਇੱਧਰ ਵੀ ਆਪਣੀ ਲੈਸ ਲੱਗ ਗਈ, ਇੱਧਰ ਆਪਣੀ ਲੱਗ ਰਹੀ ਹੈਗੀ ਲੈਸ। ਕਿੰਨਾ ਸੋਹਣਾ ਜਿਹੜਾ ਨੈਕ ਬਣ ਕੇ ਤਿਆਰ ਹੋ ਰਿਹਾ। ਇਸ ਤਰ੍ਹਾਂ ਆਪਾਂ ਨੇ ਇਹ ਸਾਰੀ ਸਿਲਾਈ ਹੈ ਜਿਹੜੀ ਕੰਪਲੀਟ ਕਰ ਲੈਣੀ ਹੈਗੀ। ਆ ਦੇਖੋ ਜੀ, ਕਿੰਨਾ ਸੋਹਣਾ ਜਿਹੜਾ ਆਪਣਾ ਨੈੱਕ ਡਿਜ਼ਾਈਨ ਬਣ ਰਿਹਾ। ਹੁਣ ਜੀ ਆਪਣੀ ਆਹ ਲੈਸ ਦੇਖੋ ਲੱਗ ਗਈ। ਹੁਣ ਆਪਾਂ ਜਿਹੜਾ ਬਲੂ ਕੱਪੜਾ ਇਹਦੇ ਨੀਚੇ ਲਗਾਵਾਂਗੇ, ਇਹ 'ਚ ਜੀ ਹੁਣ ਆਪਾਂ ਡਿਜ਼ਾਈਨ ਪਾਵਾਂਗੇ। ਸਿਲਾਈਆਂ ਲਾ ਕੇ ਆਪਾਂ ਡਿਜ਼ਾਈਨ ਪਾ ਕੇ ਜੀ ਵਿੱਚ ਪੇਸਟਿੰਗ ਲੱਗ ਜੂ ਇਹਦੇ, ਫਿਰ ਆਪਾਂ ਡਿਜ਼ਾਈਨ ਪਾਵਾਂਗੇ। ਹੁਣ ਆਪਾਂ ਨੇ ਵੱਡੇ ਬਖੇ ਨਾਲ ਜੀ ਇਹ 'ਚ ਸਿਲਾਈਆਂ ਲਗਾ ਲੈਣੀਆਂ ਨੇ। ਆਹ ਦੇਖੋ ਜੀ, ਇਹ ਜਿਹੜਾ ਕੱਪੜਾ ਆਪਾਂ ਨੇ ਲਿਆ ਸੀ ਬਲੂ ਕਲਰ ਦਾ, ਸਲਵਾਰ ਨਾਲ ਦਾ ਕੱਪੜਾ ਜੀ, ਇਹ ਤੇ ਆਪਾਂ ਦੇਖੋ ਆਹ ਸਿਲਾਈਆਂ ਜਿਹੜੀਆਂ ਨੇ ਮਾਰ ਲੀਆਂ ਨੇ, ਕੱਚੀਆਂ ਸਿਲਾਈਆਂ ਵੱਡੇ ਬਖੇ ਨਾਲ ਜੀ। ਹੁਣ ਆਪਾਂ ਇਸ ਜਗ੍ਹਾ ਤੋਂ ਜੀ ਆਪਾਂ ਨੇ ਧਾਗੇ ਰੱਖੇ ਨੇ ਵੱਡੇ ਵੱਡੇ, ਹੁਣ ਇਹਨਾਂ ਨਾਲ ਆਪਾਂ ਇਹਨਾਂ ਨੂੰ ਖਿੱਚਣਾ ਹੈਗਾ। ਇੱਕ ਇੱਧਰੋਂ ਧਾਗਾ ਲੈ ਲੈਣਾ ਜੀ, ਹੁਣ ਆਪਾਂ ਨੇ ਇਹਨਾਂ ਨੂੰ ਐਂ ਖਿੱਚ ਲੈਣਾ, ਇਹ 'ਚ ਬਲ ਜੇ ਪਾਉਣੇ ਨੇ ਆਪਾਂ ਨੇ ਇਸ ਤਰ੍ਹਾਂ।
ਹਾਂ, ਬਰੀਕ ਬਰੀਕ ਕਰਕੇ ਜੀ ਆਪਾਂ ਨੇ ਇਹ ਵਲ ਪਾ ਲੈਣੇ ਨੇਗੇ। ਬਸ ਇੱਥੋਂ ਥੋੜ੍ਹੇ ਥੋੜ੍ਹੇ ਵਲ। ਆਹ ਦੇਖੋ ਜੀ, ਆਪਾਂ ਨੇ ਜਿਹੜੇ ਇਹ ਸਾਰੇ ਵਲ ਨੇ ਆਹ ਧਾਗਿਆਂ ਨਾਲ ਇਕੱਠੇ ਕਰ ਲਏ ਇਸ ਤਰ੍ਹਾਂ ਜੀ। ਇਧਰੋਂ ਆਪਾਂ ਨੇ ਪਲੇਨ ਰੱਖ ਲਿਆ, ਚਾਹੇ ਆਪਾਂ ਇਹਦੇ ਨਹੀਂ ਹੁਣ ਜਦ ਨੀਚੋਂ ਫੋਲਡ ਕਰਾਂਗੇ ਚਾਹੇ ਕੱਪੜਾ ਲਾ ਦਈਏ। ਹੁਣ ਆਪਾਂ ਇਹ 'ਤੇ ਕਰਦੇ ਹਾਂ ਪ੍ਰੈਸ। ਹੁਣ ਆਪਾਂ ਆਹ ਲੈਣੀ ਹੈ ਜੀ ਪੇਪਰ ਪੇਸਟਿੰਗ। ਇਹ ਪੇਪਰ ਪੇਸਟਿੰਗ ਹੈ ਜਿਹੜੀ ਨੈਕ ਦੇ ਕੰਮ ਆਉਂਦੀ ਹੈਗੀ। ਹੁਣ ਆਪਾਂ ਇਹਦੇ ਉੱਤੇ ਲਾ ਕੇ ਆਪਾਂ ਜਿਹੜੀ ਆਹ ਪੇਸਟਿੰਗ ਕਰਾਂਗੇ ਇਹਨੂੰ। ਹੁਣ ਆਪਾਂ ਨੇ ਜੀ ਪੇਪਰ ਪੇਸਟਿੰਗ ਹੈ ਜਿਹੜੀ ਕੱਟ ਲਈ ਹੈ, ਇਹਦੇ ਉੱਪਰ ਰੱਖ ਕੇ ਪ੍ਰੈਸ ਨਾਲ ਆਪਾਂ ਇਹਨੂੰ ਚਪਕੇਵਾਂਗੇ। ਜਿਹੜਾ ਆਪਾਂ ਨੀਚੇ ਫੋਲਡ ਕਰਨਾ ਜੀ, ਇਹ ਤੇ ਆਪਾਂ ਦੇਖੋ ਪ੍ਰੈਸ ਕਰ ਲਈ ਤੇ ਇੱਥੋਂ ਵਾਲ ਆਪਾਂ ਨੇ ਸੈੱਟ ਕਰ ਲਏ ਜਿਹੜੇ ਵਲ ਸੀਗੇ, ਇਹ ਤੇ ਆਪਾਂ ਜੀ ਸਿਲਾਈ ਲਗਾ ਲਈ। ਹੁਣ ਆਪਾਂ ਇੱਥੋਂ ਐਦਾਂ ਮੋੜਾਂਗੇ ਇਹਨੂੰ, ਕੱਪੜੇ ਨੂੰ ਇੱਧਰ ਜੀ। ਚੰਗੀ ਤਰ੍ਹਾਂ ਦੇਖੋ ਆਪਾਂ ਨੇ ਪ੍ਰੈਸ ਕਰ ਲਈ ਇਸ ਤਰ੍ਹਾਂ। ਇੱਧਰ ਆਪਣਾ ਪਲੇਨ ਕੱਪੜਾ ਆ ਗਿਆ, ਆਪਾਂ ਨੂੰ ਮੂਹਰੇ ਮੂਹਰੇ ਆਪਾਂ ਨੂੰ ਡਿਜ਼ਾਈਨ ਚਾਹੀਦਾ, ਇੱਥੇ ਆਪਾਂ ਨੇ ਇਹ ਡਿਜ਼ਾਈਨ ਪਾ ਲਿਆ। ਹੁਣ ਆ ਦੇਖੋ ਜੀ, ਜਿਹੜਾ ਆਪਣਾ ਡਿਜ਼ਾਈਨ ਹੈ ਐਦਾਂ ਦਾ ਬਣੂਗਾ। ਆਹ ਆਪਾਂ ਉੱਪਰ ਇੱਧਰ ਰੱਖ ਲਾਂਗੇ। ਜਿੰਨਾ ਆਪਾਂ ਨੂੰ ਜੀ ਇੱਥੋਂ ਆਪਣਾ ਨੈਕ ਚਾਹੀਦਾ ਵੀ ਆਪਾਂ ਨੇ ਆਹ ਉਰੋਂ ਕਿੰਨਾ ਰੱਖਣਾ ਹੈਗਾ, ਆਹ ਚੀਜ਼ ਚੋਂ ਜੀ ਕਿੰਨਾ ਰੱਖਣਾ, ਉਸ ਹਿਸਾਬ ਨਾਲ ਆਪਾਂ ਇਹਨੂੰ ਰੱਖਾਂਗੇ। ਆਹ ਉਰੋਂ ਮਿਣ ਕੇ ਜੀ ਆਹ ਦੇਖੋ, ਇੱਥੋਂ ਦੇਖੋ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਆਪਣਾ ਕਿੰਨਾ ਸੋਹਣਾ ਨੈਕ ਬਣੂਗਾ। ਤੇ ਉਰੇ ਸਿਲਾਈ ਲਗਾਵਾਂਗੇ। ਹੁਣ ਆਹ ਆਪਾਂ ਮਿਣ ਕੇ ਰੱਖ ਲੈਣਾ ਵੀ ਆਪਾਂ ਨੂੰ ਕਿੰਨਾ ਆਹ ਉਰੇ ਚੌੜਾ ਚਾਹੀਦਾ ਤੇ ਕਿੰਨੀ ਲੰਬਾਈ ਚਾਹੀਦੀ ਹੈ ਜੀ। ਹੁਣ ਆਪਾਂ ਉਰੇ ਸਿਲਾਈ ਲਗਾਉਣੇ ਆਂਗੇ। ਕੱਪੜਾ ਜੀ ਆਪਾਂ ਨੇ ਇੱਥੋਂ ਨੈਕ ਜਿੰਨਾ ਰੱਖਣਾ ਸੀਗਾ ਉਹ ਮਿਣ ਕੇ ਰੱਖ ਲਿਆ। ਹੁਣ ਆਪਾਂ ਆਹ ਪੈਨ ਲੈ ਲੈਣੇ ਨੇ ਫਿਰ। ਜਿੰਨਾ ਆਪਾਂ ਨੂੰ ਆਹ ਚੌੜਾ ਚਾਹੀਦਾ ਸੀ ਓਨਾ ਉਹ ਵੀ ਆਪਾਂ ਨੇ ਰੱਖ ਲਿਆ। ਹੁਣ ਇੱਥੇ ਆਪਾਂ ਪੈਨ ਲਗਾਵਾਂਗੇ ਤਾਂ ਜੋ ਆਪਣਾ ਜਿਹੜਾ ਕੱਪੜਾ ਨਾ ਰਿਸਕੇ। ਹੁਣ ਆਪਾਂ ਇਹਤੇ ਸਿਲਾਈ ਲਗਾਉਣੇ ਆ। ਇਸ ਤਰ੍ਹਾਂ ਆਪਾਂ ਨੇ ਇਹ ਬੰਦ ਲਗਾ ਲੈਣਾ ਇੱਥੇ ਤਾਂ ਜੋ ਜਿਹੜੀ ਆਪਣੀ ਸਿਲਾਈ ਹੈ ਉਧੜੇ ਨਾ। ਇੱਧਰੋਂ ਵੀ ਆਪਾਂ ਨੂੰ ਪੈਨ ਕੱਢ ਦੇਣੀ ਹੈ। ਇਸ ਤਰ੍ਹਾਂ ਜੀ ਬਹੁਤ ਆਪਾਂ ਘੱਟ ਸਮੇਂ ਵਿੱਚ ਨਾਲੇ ਪਲੇਨ ਸੂਟਾਂ ਨੂੰ ਨਾ ਡਿਜ਼ਾਈਨ ਦੇ ਸਕਦੇ ਆਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਨੈਕ ਦਾ ਡਿਜ਼ਾਈਨ ਬਣਾ ਸਕਦੇ ਹਾਂ। ਇਸ ਤਰ੍ਹਾਂ ਜੀ ਆਪਾਂ ਨੇ ਦੇਖੋ ਜਿਹੜਾ ਨੈਕ ਦਾ ਡਿਜ਼ਾਈਨ ਬਣਾਇਆ ਹੈਗਾ।
ਵੀ ਸ਼ੇਪ ਦਾ ਨੈਕ ਬਣਾਇਆ ਆਪਾਂ ਨੇ, ਤੇ ਚਾਹੇ ਆਪਾਂ ਇਹਨੂੰ ਏ ਸ਼ੇਪ ਵੀ ਕਹਿ ਸਕਦੇ ਆਂਗੇ। ਕਿੰਨਾ ਸੋਹਣਾ ਨੈੱਕ ਡਿਜ਼ਾਈਨ ਜਿਹੜਾ ਆਪਣਾ ਬਣ ਕੇ ਤਿਆਰ ਹੋਇਆ ਜੀ। ਨਾਲ ਇਹਦੇ ਆਪਾਂ ਬਾਹਾਂ ਤੇ ਲੈਸ ਲਗਾਈ ਹੈ, ਸੇਮ ਲੈਸ ਬਾਹਾਂ ਤੇ ਲਗਾਈ ਹੈ ਜੀ। ਤੇ ਨਾਲ ਇਹਦੇ ਨਾਲ ਫਰਸ਼ੀ ਸਲਵਾਰ ਆਪਾਂ ਨੇ ਬਲੂ ਕਲਰ ਦੀ ਜਿਹੜੀ ਰੈਡੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋਗੇ। ਫਰਸ਼ੀ ਸਲਵਾਰ ਦੀ ਕਟਿੰਗ ਹੈ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਹੈਗੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਆਪਣਾ ਇਹ, ਤੇ ਤਰਪਾਈ ਹਜੇ ਜੀ ਰਹਿੰਦੀ ਹੈ ਇਹਦੀ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਨੈੱਕ ਡਿਜ਼ਾਈਨ ਵਾਲੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।